ਪਹਿਲਾਂ ਤਾਂ ਸੰਗਰੂਰ ਤੋਂ ਜਿਹੜੇ ਭਵਾਨੀਗੜ੍ਹ ਜਾ ਰਹੇ ਨੇ ਜਾਂ ਭਵਾਨੀਗੜ੍ਹ ਤੋਂ ਸੰਗਰੂਰ ਵੱਲ ਨੂੰ ਆ ਰਹੇ ਨੇਗੇ, ਉਹ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਗਾ ਵੀ ਧਿਆਨ ਨਾਲ ਆਓ। ਜਿਹੜਾ ਭਾਰਤਮਾਲਾ ਵਾਲਾ ਹਾਈਵੇ ਬਣਿਆ ਹੋਇਆ, ਇਹਦੇ ਕਰਕੇ ਗੱਡੀਆਂ ਦੇ ਨੁਕਸਾਨ ਬਹੁਤ ਹੋ ਰਹੇ ਨੇ, ਪਤਾ ਲੱਗਦਾ ਨਹੀਂ। ਇਹ ਜਿਹੜਾ ਮੋੜ ਜਿਹਾ ਬਣਾਤਾ, ਗੱਡੀਆਂ ਦੇਖੋ ਟੁੱਟੀਆਂ ਹੋਈਆਂ ਪਹਿਲਾਂ ਤਾਂ ਉਰੇ। ਇਹਨੂੰ ਮਾੜਾ ਜਿਹਾ ਨਾ ਅੰਨੇ ਪ੍ਰਸ਼ਾਸਨ ਨੂੰ, ਜਿਹੜਾ ਸੰਗਰੂਰ ਦਾ ਅੰਨਾ ਸੁੱਤਾ ਹੋਇਆ ਪ੍ਰਸ਼ਾਸਨ ਹੈ, ਉਹਨਾਂ ਨੂੰ ਇਹ ਦਿਖਾ ਦਿਓ। ਇੱਕ ਤਿੰਨ ਗੱਡੀਆਂ ਮੈਂ ਉਰੇ ਹੁਣ ਐਸੀ ਘੰਟਾ ਹੋ ਗਿਆ ਕੰਟਰੋਲ ਕਰਦੇ, ਜਿਨ੍ਹਾਂ ਦਾ ਘੱਟ ਨੁਕਸਾਨ ਹੋਇਆ ਉਹ ਚਲੇ ਵੀ ਗਏ ਨੇ। ਇੱਕ ਟਰੱਕ ਦੀ ਵੀਡੀਓ, ਟਰੱਕ ਉੱਥੇ ਸਿੱਧਾ ਚੜ ਗਿਆ ਸੀਗਾ, ਉਹਦੀ ਵੀ ਵੀਡੀਓ ਮੈਂ ਹੁਣੇ ਬਣਾਈ ਹੈਗੀ। ਤੇ ਪ੍ਰਸ਼ਾਸਨ ਕੀ ਕਰ ਰਿਹਾ ਹੈਗਾ? ਆ ਗੱਡੀਆਂ ਸਿੱਧੀਆਂ ਲੰਘੀ ਜਾ ਰਹੀਆਂ ਨੇਗੀਆਂ। ਇੱਕ ਅਫਸਰ ਸ਼ਾਇਦ ਕੋਈ ਐਸਡੀਐਮ ਸੀ ਜਾਂ ਡੀਐਸਪੀ, ਮੈਨੂੰ ਮੇਰੇ ਧਿਆਨ 'ਚ ਨਹੀਂ ਹੈਗਾ, ਬਲੈਰੋ ਗੱਡੀ ਸੀਗੀ, ਉਹਦੀ ਗੱਡੀ ਉੱਥੇ ਕੰਟਰੋਲ ਮਸਾਂ ਹੋਈ। ਉਹਨੂੰ ਵੀ ਮੈਂ ਪੁਲਿਸ ਵਾਲੇ ਨੂੰ ਗੱਡੀ ਸ਼ੀਸ਼ਾ ਖੜਕਾ ਕੇ ਕਿਹਾ, ਮੈਂ ਕਿਹਾ ਕਿਸੇ ਨੂੰ ਫੋਨ ਤਾਂ ਕਰਦੇ, ਤੇਰੀ ਜਾਨ ਤਾਂ ਬਚ ਗਈ, ਕਿਸੇ ਹੋਰ ਦੀ ਬਚਾ ਦੇ। ਕੱਲ ਨੂੰ ਤੇਰੇ ਇਸੇ ਤਰੀਕੇ ਨਾਲ ਜਿਵੇਂ ਤੂੰ ਹੁਣ ਮਰਦਾ ਮਰਦਾ ਬਚਿਆ, ਉਵੇਂ ਕਿਸੇ ਹੋਰ ਦਾ ਵੀ ਐਕਸੀਡੈਂਟ ਹੋ ਸਕਦਾ। ਮੇਰੇ ਮੈਨੂੰ ਲੱਗਦਾ ਉਹਨੇ ਵੀ ਫੋਨ ਨਹੀਂ ਕੀਤਾ, ਐਂ ਲੰਘ ਗਿਆ ਬਸ। ਤੇ ਨੰਬਰ ਮੈਂ ਰੋਡ ਅਥਾਰਟੀ ਵਾਲਿਆਂ ਨਾਲ ਗੱਲ ਕੀਤੀ, ਰੋਡ ਅਥਾਰਟੀ ਵਾਲੇ ਕਹਿ ਰਹੇ ਨੇ ਵੀ ਆਹ ਜਿਹੜਾ ਪੁਲ ਹੈਗਾ, ਇਹਦੇ ਥੱਲੇ ਜਿਹੜਾ ਆਪਣਾ ਉਰੇ ਲੱਗਿਆ ਹੋਇਆ ਹੈਗਾ ਟੋਲ ਚੰਨੋ ਕੋਲ, ਤੇ ਉਹ ਕਹਿੰਦੇ ਵੀ ਜਿਹੜਾ ਪੁਲ ਹੈ ਇਹਦੇ ਥੱਲੇ ਸਾਡੇ ਅੰਡਰ ਨਹੀਂ ਆਉਂਦਾ, ਸੌ ਮੀਟਰ ਦਾ ਦਾਇਰਾ ਹੈਗਾ ਇਹ ਜੀ, ਆਹ ਵਾਲੇ ਹਾਈਵੇ ਵਾਲੇ ਕੱਢ ਰਹੇ। ਹੁਣ ਮੈਂ ਦਿੱਲੀ ਕਿੱਥੇ ਕਿਹਨੂੰ ਫੋਨ ਕਰਾਂ ਯਾਰ, ਸਮਝ ਨਹੀਂ ਆ ਰਿਹਾ ਹੈਗਾ। ਤੇ ਬੇਨਤੀ ਹੈ ਇੱਕ ਤਾਂ ਸੰਗਰੂਰ ਦੇ ਜਿੰਨੇ ਪੱਤਰਕਾਰ ਨੇ, ਜੇ ਭਰਾ ਕੇ ਕੋਈ ਧਿਆਨ ਚ ਦੇ ਰਿਹਾ, ਬਹੁਤ ਨੁਕਸਾਨ ਹੋ ਰਿਹਾ, ਲੋਕ ਬਾਹਰਲੇ ਨੇ, ਨੁਕਸਾਨ ਕਰਾ ਕਰਾ ਕੇ ਜਾਈ ਜਾ ਰਹੇ ਨੇ। ਦੋ ਗੱਡੀਆਂ ਮਾਨਸਾ ਦੀ ਟੁੱਟੀਆਂ ਪਈਆਂ ਨੇ, ਇੱਕ ਗੱਡੀ ਪਹਿਲਾਂ ਸੰਗਰੂਰ ਦੀ ਸੀ ਲੋਕਲ, ਉਹ ਬਲੈਨੋ, ਉਹ ਥੋੜਾ ਨੁਕਸਾਨ ਹੋਇਆ ਸੀ, ਉਹ ਚਲਿਆ ਗਿਆ। ਕੰਪਲੇਂਟ ਕੋਈ ਕਰਦਾ ਨਹੀਂ। ਉਧਰ ਕੋਈ ਪੁਲਿਸ ਵਾਲੇ ਦੀ ਗੱਡੀ ਆ ਰਹੀ ਹੈ, ਖੜ ਜਾਓ। ਬਾਈ ਜੀ, ਆਪਣਾ ਕਿਹੜਾ ਥਾਣਾ ਜੀ? ਆ ਬਾਈ, ਐਕਸੀਡੈਂਟ ਬਹੁਤ ਹੋ ਰਹੇ ਨੇ ਯਾਰ, ਇਹਦਾ ਕੋਈ ਹੱਲ ਕਰਕੇ ਦਿਓ ਉਰੇ। ਨਾਲੇ ਇੱਕ ਅੱਧਾ ਬੰਦਾ ਜੇ ਉਧਰ ਖੜ ਜੇ ਕੋਈ, ਜਿਹੜਾ ਧੁੰਦ ਹੋਣਾ ਹੋਵੇ ਯਾਰ। ਆ ਗੱਡੀਆਂ ਤਿੰਨ ਫੁੱਟ ਗਈਆਂ, ਇੱਕ ਟਰੱਕ ਸਿੱਧਾ ਚੜ ਗਿਆ ਉੱਥੋਂ। ਐਸਐਚਓ ਕੌਣ ਹੈ ਜੀ ਉਰੇ ਭਵਾਨੀਗੜ੍ਹ ਦਾ ਐਸਐਚਓ ਦਾ ਨਾਮ? ਇਹ ਤਾਂ ਚਲੋ ਹੁਣ ਮੈਂ ਬਣਾਈ ਰਿਹਾ, ਇਹ ਤਾਂ ਸਾਰੀ ਦੇਖ ਰਹੇ ਨੇ ਬਾਈ। ਮੈਂ ਕਦੋਂ ਦਾ ਉਰੇ, ਘੰਟਾ ਹੋ ਗਿਆ ਉਹ ਹੋ ਗਏ।
ਇਹ ਵੀਡੀਓ ਸਾਡਾ ਕਸੂਰ ਹੈ ਐਕਸੀਡੈਂਟ?
ਤੁਹਾਡਾ ਨਹੀਂ ਕਸੂਰ ਸਰ, ਮੈਂ ਤਾਂ ਇਹ ਕਹਿੰਦਾ ਵੀ ਤੁਹਾਡੀ ਡਿਊਟੀ ਤਾਂ ਹੈਗੀ ਆਪਣੀ। ਕਿਹੜਾ ਥਾਣਾ ਪੈਂਦਾ ਉਰੇ? ਉਹ ਯਾਰ ਜਿਹੜਾ ਮਾਨਸਾ ਦਾ ਉਹ ਤਾਂ ਲੱਗੂਗਾ, ਜੇ ਤੁਹਾਡੀ ਨਹੀਂ ਲੱਗੀ, ਜਿਹੜਾ ਜਿਹਨੂੰ ਰਾਹ ਨਹੀਂ ਪਤਾ ਉਹਦੀ ਤਾਂ ਲੱਗਦੀ ਆ। ਆਹ ਦੋ ਫੁੱਟੀਆਂ ਪਈਆਂ ਨੇ। ਆਹ ਦੇਖ ਲਓ ਪੁਲਿਸ ਵਾਲਿਆਂ ਦਾ ਕੀ ਕਹਿ ਰਹੇ ਨੇ, ਕਹਿੰਦਾ ਅਸੀਂ ਕੀ ਕਰ ਸਕਦੇ। ਪੁਲਿਸ ਵਾਲਾ ਕਹਿੰਦਾ ਸਾਡੀ ਨਹੀਂ ਲੱਗੀ ਗੱਡੀ, ਪੁਲਿਸ ਵਾਲਾ ਕਹਿੰਦਾ ਸਾਡੀ ਨਹੀਂ ਲੱਗੀ ਗੱਡੀ।
ਹਾਂ ਲੈ ਅਸੀਂ ਸਾਡੇ ਕੀ ਦਿਮਾਗ 'ਚ ਫਰਕ ਪੈ ਗਿਆ
ਕਮਾਲ ਆ, ਬੜੇ WhatsApp share ਕਰ ਦਿਓ। ਦਿਖਦਾ ਨਹੀਂ ਉੱਥੋਂ
ਸਕਦੇ ਨਾ ਜੀ, ਜਦੋਂ ਧੁੰਦ ਦੇ ਬੰਦੇ
ਚਲੀ ਗਈ। ਇਸ ਤੋਂ ਪਹਿਲਾਂ ਮੈਂ ਇੱਕ ਭੇਜਤੀ ਗੱਡੀ ਬਲੈਨੋ ਸੀ, ਉਹਦਾ ਘੱਟ ਨੁਕਸਾਨ ਹੋਇਆ ਸੀਗਾ।
ਕਿਸੇ ਦਾ ਕੋਈ ਥੋੜੀ ਕਰਦਾ ਵੀ ਆਪਦੀ ਗੱਡੀ ਨੂੰ ਭੰਨੂਗਾ।
ਤੁਸੀਂ ਤੁਸੀਂ ਕਿਹੜੇ ਮਹਿਕਮੇ ਚੋਂ?
ਸਾਡੇ ਨਾਲ ਪੇਸ਼ੈਂਟ ਸੀ ਅਸੀਂ ਉਹ ਖੜੇ ਆ।
ਮੈਂ ਕੋਆਪਰੇਟਿਵ ਬੈਂਕ 'ਚ।
ਕੋਆਪਰੇਟਿਵ ਬੈਂਕ ਚ ਹੈ। ਫਿਰ ਇਹ ਇਹ ਕਿਹੜਾ ਕਸੂਰ ਕਿਸੇ ਦਾ ਤੇ?
ਨਹੀਂ, ਅਸੀਂ ਤੁਹਾਨੂੰ ਕਸੂਰ ਥੋੜਾ ਕੱਢ ਰਹੇ, ਅਸੀਂ ਤਾਂ ਤੁਹਾਨੂੰ ਕਹਿ ਰਹੇ ਵੀ ਆਪਾਂ ਕਿਸੇ ਨੂੰ ਕਰੀਏ, ਕੋਈ ਹੱਲ ਕਰੀਏ।
ਤਾਂ ਹੈਲਪ ਤਾਂ ਕਰ ਸਕਦੇ ਆ।
ਹਾਂ, ਇਹ
ਹਾਂ, ਅਸੀਂ ਤਾਂ ਇਹੀ ਗੱਲ ਕਹਿ ਰਹੇ, ਕਸੂਰ ਥੋੜਾ ਕਹਿ ਰਹੇ ਅਸੀਂ ਤੁਹਾਨੂੰ।
ਇਹ ਇਸ ਗੱਡੀ ਤੇ ਲੋਡ ਦੇ।
ਇੱਕ ਐਸਡੀਐਮ ਇੱਕ ਐਸਡੀਐਮ ਇੱਕ ਅਫਸਰ ਲੰਘਿਆ, ਉਹ ਬਚ ਗਿਆ ਉੱਥੇ।
ਨਹੀਂ ਸਰ, ਜਿਹੜੀ ਸੜਕ ਸੜਕ ਸੁਰੱਖਿਆ ਜਿਹੜੀ ਸੜਕ ਸੁਰੱਖਿਆ ਫੋਰਸ ਆ, ਉਹਦਾ ਉੱਤੇ ਉਹਨਾਂ ਦਾ ਉਹਨੂੰ ਹੱਕ ਨਹੀਂ ਹੈਗਾ ਉੱਥੇ ਜਿਹੜਾ ਰਿਫਲੈਕਟਰ ਰੱਖਣ ਦਾ।
ਇਹ ਤਾਂ ਹੁਣ ਅਸੀਂ ਆਮ ਆਮ ਬੰਦੇ ਤਾਂ ਨਹੀਂ ਆ ਕੇ ਧਰਮ
ਇਹਨਾਂ ਨਾਲ ਪੇਸ਼ੈਂਟ ਸੀ ਜੀ, ਬੁੜੀਆਂ ਸੀਗੀਆਂ, ਉਹਨਾਂ ਨੂੰ ਕਿਸੇ ਹੋਰ ਗੱਡੀ 'ਚ ਭੇਜਿਆ ਹੁਣ। ਲੈ ਕਹਿੰਦਾ ਸਾਡੀ ਨਹੀਂ ਲੱਗੀ। ਤੇ ਬਾਈ ਹੁਣ ਇਹਦਾ ਪੁਲਿਸ ਵਾਲੇ ਤਾਂ ਚਲੋ ਆਏ ਹੁਣ ਤੇ, ਪਰ ਜਿਹੜੀ ਸੜਕ ਸੜਕ ਸੁਰੱਖਿਆ ਫੋਰਸ ਹੈ ਜਾਂ ਕੋਈ ਹੋਰ ਨੇ ਹਨਾ, ਕੋਈ ਕਿਸੇ ਦਾ ਉਰੇ ਕਿਸੇ ਦਾ ਕੋਈ ਅਤਾ ਪਤਾ ਨਹੀਂ ਹੈਗਾ। ਤੁਹਾਨੂੰ ਮੈਂ ਬ੍ਰੇਕ ਵੱਜੇ ਹੋਏ ਦਿਖਾਉਣਾ ਹੈਗਾ। ਆਹ ਢੋਲ ਰੱਖੇ ਹੋਏ ਨੇ, ਇਹ ਢੋਲ ਪਹਿਲਾਂ ਉੱਥੇ ਪਏ ਸੀਗੇ। ਆਹ ਬ੍ਰੇਕ ਵੱਜੇ ਹੋਏ ਨੇ ਸਾਰੇ ਗੱਡੀਆਂ ਦੇ ਪੂਰੇ, ਗੱਡੀਆਂ ਫੁੱਟੀਆਂ ਹੋਈਆਂ ਦਿਖਾਉਣਾ ਅੱਗੇ ਜਿੰਨੇ। ਉਹ ਤੇਰੀ, ਹੌਲੀ ਹੌਲੀ ਹੌਲੀ, ਆ ਆ ਤੁਹਾਡਾ ਆ ਲੈ, ਆ ਦੇਖ ਲਓ। ਉਹ ਬਾਈ ਆ ਦੇਖ ਲੈ ਯਾਰ, ਹੁਣ ਤੇਰੇ ਸਾਹਮਣੇ ਹੋਇਆਗਾ। ਮਾੜਾ ਜਿਹਾ ਫੋਨ ਘੁਮਾਓ ਯਾਰ, ਸੜਕ ਸੁਰੱਖਿਆ ਵਾਲਿਆਂ ਨੂੰ ਕੋਈ ਕੰਟਰੋਲ ਹੋ ਜਾਏ, ਐਕਸੀਡੈਂਟ ਹੋ ਰਹੇ ਨੇਗੇ। ਆ ਤੁਹਾਡੇ ਸਾਹਮਣੇ ਹੋਇਆਗਾ ਬਾਈ। ਠੀਕ ਹੋ ਬਾਈ? ਮਾੜਾ ਐਂ ਪਿੱਛੇ ਕਰ ਲਓ, ਬੱਚੇ ਨਾਲ ਸੀਗੇ, ਪਿੱਛੇ ਕਰ ਲਓ ਬਾਈ। ਲਾਈਵ ਦੇਖ ਲਓ ਤੁਸੀਂ ਹੁਣ ਆਹ ਚੀਜ਼ ਹੋ ਰਹੀ ਹੈਗੀ। ਠੀਕ ਹੈ, ਬੱਚਤ ਰਹਿ ਗਈ ਇਹਨਾਂ ਦੀ ਬਾਈ, ਕੰਟਰੋਲ ਹੋ ਗਈ ਗੱਡੀ। ਤੇ ਇਸ ਤਰੀਕੇ ਨਾਲ ਮੈਂ ਕਹਿ ਰਿਹਾ ਮਾੜਾ ਜਿਹਾ ਕਿਸੇ ਜੇ ਕੋਈ ਐਸਡੀਐਮ ਹੈ, ਕੋਈ ਐਸਐਚਓ, ਕੋਈ ਐਸਪੀ, ਕੋਈ ਡੀਐਸਪੀ, ਕੋਈ ਐਮਐਲਏ, ਕੋਈ ਲੋਕਲ ਲੀਡਰ, ਕਿਸੇ ਨੂੰ ਕੋਈ ਜਾਣਦਾ, ਮਾੜਾ ਜਿਹਾ ਫੋਨ ਕਰਕੇ ਬਾਈ ਇਹਦਾ ਹੱਲ ਕਰਾਓ। ਇਧਰੋਂ ਪਤਾ ਨਹੀਂ ਲੱਗਦਾ, ਮੈਨੂੰ ਇੱਕ ਘੰਟਾ ਹੋ ਗਿਆ ਇਹੀ ਕਰਦੇ ਨੂੰ। ਪੁਲਿਸ ਬੁਲਾਈ ਆ ਤੇ ਪੁਲਿਸ ਵਾਲੇ ਆ ਕੇ ਕਹਿੰਦੇ ਸਾਡਾ ਕਸੂਰ ਹੈ। ਤੁਹਾਡਾ ਕਸੂਰ ਨਹੀਂ ਯਾਰ, ਆਪਾਂ ਕੁਝ ਕਰ ਤਾਂ ਸਕਦੇ ਆ ਨਾ ਐਫਰਟ। ਬਾਈ ਇਹਦਾ ਹੱਲ ਇੱਕੋ ਹੀ ਹੈ, ਇਹਦਾ ਹੱਲ ਇੱਕੋ ਹੀ ਹੈ ਵੀਰੇ, ਆਪਾਂ ਡਿਵਾਈਡਰ ਬਣਵਾ ਦਈਏ ਰੋਡ ਵਾਲਿਆਂ ਨੂੰ ਕਹਿ ਕੇ। ਥਾਣੇਦਾਰ ਸਾਹਿਬ, ਇਹਦਾ ਹੱਲ ਇੱਕ ਹੀ ਹੈ ਵੀ ਹਲਕੇ ਹਲਕੇ ਡਿਵਾਈਡਰ ਬਣ ਜਾਣ ਰੋਡ ਦੇ ਉੱਤੇ, ਉਹਦੇ ਨਾਲ ਕੰਟਰੋਲ ਹੋ ਜਾਂਦਾ।
ਜਮਾ ਕੋਲੋਂ ਹੈ।
ਬਣੇ ਹੋਏ ਸੀ ਪੱਟ ਤੇ।
ਫਿਰ ਉਹੀ ਤੁਹਾਨੂੰ ਇਹੀ ਬੇਨਤੀ ਹੈ ਜੀ। ਹੁਣ ਤਾਂ ਉਧਰ ਇਹੀ ਤਰੀਕੇ ਨਾਲ ਬਾਈ ਦੂਸਰੀ ਸਾਈਡ ਤੋਂ ਹੋ ਰਿਹਾ ਹੈਗਾ, ਠੀਕ ਹੈ। ਆਹ ਗੱਡੀਆਂ ਦਾ ਨਾਸ ਦੇਖੋ ਵੱਜਿਆ ਹੋਇਆ, ਕਿੰਨਾ ਬੁਰਾ ਹਾਲ ਹੈ ਗੱਡੀਆਂ ਦਾ। ਬਜਿੰਦਰ ਸਿੰਘ ਲਾ, ਹੈਲੋ, ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਵਿਕਰਮ, ਮੈਂ ਤੁਹਾਨੂੰ ਨੰਬਰ ਭੇਜਿਆ ਹੈ।
ਠੀਕ ਹੈ ਜੀ,
ਇੱਥੇ ਐਕਸਪਲੇਨ ਕਰ ਸਾਰੀ ਗੱਲ।
ਮੈਂ ਕਰਦਾ ਜੀ ਇਹਨਾਂ ਨੂੰ ਕਾਲ ਕਰਕੇ ਸਾਰਾ ਦਿਖਾਣਾ ਜੀ। ਮੈਂ ਲਾਈਵ ਵੀ ਚੱਲ ਰਿਹਾ ਜੀ ਵੈਸੇ।
ਜਿਹੜੇ ਲਾਈਵ ਦੀ ਗੱਲ ਹੈ, ਉਹ ਸਮਝਾਣਾ ਕਿ ਆਪਾਂ ਕੰਮ ਕਰਾਈਏ।
ਮੈਂ ਹੁਣੇ ਹੁਣੇ ਕਰਦੇ ਜੀ, ਹੁਣੇ ਕਰਦਾ, ਹੁਣੇ ਹੁਣੇ ਕਾਲ ਕਰਦੇ ਉਹਨਾਂ ਨੂੰ। ਇਹ ਐਮਐਲਏ ਉਹਦਾ ਰੋਡ ਅਥਾਰਟੀ ਦਾ ਇਹਨਾਂ ਨੇ ਨੰਬਰ ਭੇਜਿਆ ਨੈਸ਼ਨਲ ਦਾ, ਉਹ ਕਹਿੰਦੇ ਇਹ ਤੇ ਐਕਸਪਲੇਨ ਕਰ ਸਾਰੀ ਗੱਲ।
ਇਹ ਹੈਗਾ ਅਜੇ ਐਕਸੀਅਨ, ਇਹਦਾ ਹੱਲ ਕਰਵਾ ਕੇ ਹੀ ਉਰੇ ਹੁਣ ਨਿਕਲਾਂਗੇ ਉਰੋਂ। ਹਾਂਜੀ ਅਜੇ ਜੀ, ਮੈਂ ਵਿਕਰਮ ਸਿੱਧੂ ਬੋਲ ਰਿਹਾ ਜੀ। ਇੱਕ ਸਰ ਉਰੇ ਜਿਹੜਾ ਆਪਣਾ ਸੰਗਰੂਰ ਹਾਈਵੇ ਹੈਗਾ, ਭਾਰਤਮਾਲਾ ਬਣਿਆ ਹੈਗਾ, ਉਹਦੇ ਤੋਂ ਜਿਹੜਾ ਨੀਚੋਂ ਦੀ ਕੱਟ ਬਣਾਇਆ ਹੈਗਾ ਟੇਢਾ ਕਰਕੇ, ਭਵਾਨੀਗੜ੍ਹ ਭਵਾਨੀਗੜ੍ਹ ਤੋਂ ਸੰਗਰੂਰ ਆਉਂਦੇ ਹੋਏ, ਸੁਨਾਮ ਵਾਲੇ ਤੇ ਨਹੀਂ ਜੀ, ਸੰਗਰੂਰ ਆਉਂਦੇ ਹੋਏ। ਹਾਂਜੀ ਹਾਂਜੀ, ਉਹਦੇ ਉੱਤੇ ਜਿਹੜਾ ਸਰ ਕੱਟ ਬਣਾਇਆ ਹੈਗਾ, ਉਹ ਕੱਟ ਦੇ ਕਾਰਨ ਧੁੰਦ 'ਚ ਉਹ ਕੱਟ ਪਤਾ ਨਹੀਂ ਲੱਗਦਾ ਤੇ ਗੱਡੀਆਂ ਸਿੱਧੀਆਂ ਜਿਹੜਾ ਪੁਲ ਦੇ ਨੀਚੇ ਨੇ ਉੱਥੇ ਜੰਪ ਕਰਕੇ ਚਲੀਆਂ ਜਾਂਦੀਆਂ ਨੇ ਜੀ। ਹਾਂਜੀ ਹਾਂਜੀ, ਉਹ ਏਡੀਸੀ ਜਾ ਰਿਹਾ। ਹਾਂਜੀ ਹਾਂਜੀ ਹਾਂਜੀ, ਮੈਂ ਹੱਥ ਮਾਰਿਆ ਬਈ, ਉਹ ਏਡੀਸੀ ਜਾ ਰਹੇ ਸੀ ਸਾਹਮਣੇ। ਤੇ ਉਹ ਚੌਂਕ ਦੇ ਵਿੱਚ ਬਣ ਹੁਣ ਤਿੰਨ ਗੱਡੀਆਂ ਟੁੱਟ ਚੁੱਕੀਆਂ ਨੇ, ਇੱਕ ਟਰੱਕ ਟੁੱਟ ਚੁੱਕਿਆ ਜੀ। ਇਸ ਟਾਈਮ ਟਰੱਕ ਵਾਲਾ ਚਲਿਆ ਗਿਆ ਬੈਕ ਕਰਕੇ, ਬਚਤ ਰਹਿ ਗਈ ਉਹਦੀ। ਤੇ ਇੱਕਦਮ ਬ੍ਰੇਕ ਪੈਂਦੇ ਨੇਗੇ ਉੱਥੇ ਰੋਡ ਦੇ ਉੱਤੇ। ਮੈਂ ਰੋਡ ਅਥਾਰਟੀ ਵਾਲਿਆਂ ਨਾਲ, ਜਿਹੜਾ ਫੱਗੂ ਵਾਲੇ ਆਹ ਇਹਦੇ ਵਾਲੇ ਨੇ, ਚੰਨੋ ਵਾਲੇ ਜੀ, ਇਹਨਾਂ ਨਾਲ ਮੈਂ ਗੱਲ ਕੀਤੀ ਸੀ। ਉਹ ਕਹਿ ਰਹੇ ਨੇ ਵੀ ਸਾਡੇ ਅੰਡਰ ਨਹੀਂ ਆਉਂਦਾ ਸੌ ਮੀਟਰ ਤੱਕ, ਸੌ ਮੀਟਰ ਤੱਕ ਕਹਿੰਦੇ ਸਾਡੇ ਅੰਡਰ ਨਹੀਂ ਆਉਂਦਾ। ਮੈਂ ਉਹਨਾਂ ਨੂੰ ਇਹ ਬੇਨਤੀ ਇਹੀ ਕਰ ਰਿਹਾ ਸੀ ਵੀ ਜੇ ਸੌ ਮੀਟਰ ਨਹੀਂ ਆਉਂਦਾ, ਤੁਸੀਂ ਸੌ ਮੀਟਰ ਜਿੱਥੇ ਤੁਹਾਡਾ ਜਿੱਥੇ ਅੰਡਰ ਆਉਂਦਾ ਉੱਥੇ ਤੁਸੀਂ ਹਲਕੇ ਹਲਕੇ ਹੰਪ ਬਣਾ ਦੇਣ ਤਾਂ ਜੋ ਗੱਡੀਆਂ ਦੀ ਸਪੀਡ ਸਲੋ ਹੋ ਜੇ ਜਿਹੜੇ। ਚਲੋ ਸਰ, ਹਾਂਜੀ, ਆਪਾਂ ਇਹੀ ਬੇਨਤੀ ਹੈ ਵੀ ਕਿਸੇ ਦੀ ਜਾਨ ਬਚ ਜਾਊ ਜੀ। ਬਹੁਤ ਹੁਣੇ ਮੈਂ ਉਹ ਪੰਜ ਮਿੰਟ ਪਹਿਲਾਂ ਵੀ ਇੱਕ ਗੱਡੀ ਹੋਰ ਐਕਸੀਡੈਂਟ ਹੋ ਚੁੱਕੀ ਹੈ ਉਰੇ। Thank you sir. ਕਾਲਾਂ ਆ ਰਹੀਆਂ ਨੇ ਕਿ ਮੈਂ ਲਾਈਵ ਸੀਗਾ ਤੇ ਲਾਈਵ ਤੇ ਕਾਲਾਂ ਆ ਰਹੀਆਂ, ਜਿਹੜੇ ਜਿਹੜੇ ਦੇਖ ਰਹੇ ਨੇਗੇ ਤੇ ਕਾਲ ਕਰ ਰਹੇ ਨੇ ਵੀ ਕੋਈ ਨਾ ਕੋਈ ਹੱਲ ਹੋ ਜੇ। ਵਿਜੇਂਦਰ ਸਿੰਘ ਲਾਈ ਦੀ ਦੇਖ ਕੇ ਕਾਲ ਆਈ ਹੈ ਮੈਨੂੰ ਤੇ ਉਹਨਾਂ ਨੇ ਐਕਸੀਅਨ ਦਾ ਕਿਸੇ ਦਾ ਨੰਬਰ ਦਿੱਤਾ, ਮੈਂ ਉਹਨਾਂ ਨੂੰ ਵੀ ਕਾਲ ਕੀਤੀ ਹੈ ਵੀ ਇਹਦਾ ਕੋਈ ਹੱਲ ਕਰਵਾ ਦਿਓ। Hello hello. ਇਸ ਤੋਂ ਪਹਿਲਾਂ ਮੈਂ ਲੋਕਲ ਐਮਐਲਏ ਦਾ ਜਿਹੜਾ ਮੇਰੇ ਕੋਲ ਨੰਬਰ ਸੀਗਾ ਭਰਾ ਜੀ ਦਾ, ਉਹਨਾਂ ਨੂੰ ਮੈਂ ਉਹ ਲਾਉਣ ਦੀ ਕੋਸ਼ਿਸ਼ ਕੀਤੀ, ਉਹ ਨੰਬਰ ਬੰਦ ਪਿਆ ਸੀਗਾ। ਉਹਨਾਂ ਦੇ ਪੀਏ ਨੂੰ ਫੋਨ ਲਾਇਆ, ਉਹ ਫੋਨ ਉਹਨਾਂ ਨੇ ਨਹੀਂ ਚੱਕਿਆ। ਉਸ ਤੋਂ ਬਾਅਦ ਫਾਈਨਲੀ ਮੈਂ ਹੁਣ ਲਾਈਵ ਹੋਣਾ ਪਿਆ ਮੈਨੂੰ ਵੀ ਕੋਈ ਹੱਲ ਨਹੀਂ ਦਿਖ ਰਿਹਾ ਸੀਗਾ, ਕਿਉਂਕਿ ਉਰੇ ਐਕਸੀਡੈਂਟ ਤੇ ਐਕਸੀਡੈਂਟ ਹੋਈ ਜਾ ਰਹੇ ਸੀ। ਆਹ ਢੋਲ ਉੱਥੇ ਪਏ ਸੀਗੇ, ਇਹ ਢੋਲ ਉਰੇ ਰੱਖਤੇ, ਇਹਦੇ ਨਾਲ ਥੋੜੀ ਬਚਤ ਹੋ ਗਈ। ਬਾਕੀ ਫੋਟੋਜ਼ ਵੀਡੀਓਜ਼ ਇੱਕ ਘੰਟਾ ਹੋ ਗਿਆ ਮੈਨੂੰ ਜੋ ਆਪਣੇ ਵੱਲੋਂ ਕਰ ਸਕਦਾ ਹੈਗਾ। ਅਫਸਰ ਸਾਰੇ, ਮੈਂ ਐਸਡੀਐਮ ਵੀ ਲੰਘਿਆ ਹੁਣੇ, ਸੰਗਰੂਰ ਦਾ ਐਸਡੀਐਮ ਲੰਘਿਆ, ਮੈਂ ਹੱਥ ਮਾਰਿਆ, ਪੁਲਿਸ ਵਾਲੇ ਨੇ ਦੇਖਿਆ ਵੀ, ਪਰ ਉਹਨੇ ਰੋਕਿਆ ਨਹੀਂ ਹੈਗਾ, ਲੈ ਗਏ। ਠੀਕ ਹੈ, ਜੇ ਕੋਈ ਐਸਡੀਐਮ ਨੂੰ ਜਾਣਦਾ ਜਾਂ ਲੋਕਲ ਕਿਸੇ ਜਿਹਦੇ ਵੀ ਅੰਡਰ ਆਉਂਦਾ ਯਾਰ, ਮਾੜਾ ਜਿਹਾ ਜੇ ਕੋਈ ਹੱਲ ਕਰਵਾ ਸਕਦਾ ਕਰਵਾਓ, ਨਹੀਂ ਉਰੇ ਅਸੀਂ ਤਾਂ ਖੜੀ ਆ।
ਅਸੀਂ ਆਪਣੇ ਵੱਲੋਂ ਹੱਲ ਕਰਨ ਦੀ ਕੀ ਜੋ ਕਰ ਸਕਦਾ ਮੈਂ ਆਪਣੇ ਵੱਲੋਂ ਯਾਰ ਪੂਰਾ ਕਰਕੇ ਜਾਊਂਗਾ ਜਿਹੜਾ ਕਰ ਸਕਦੇ। ਜਿਹੜਾ ਬਾਹਰ ਹੈਗਾ ਉਹਨੂੰ ਨਹੀਂ ਪਤਾ ਲੱਗਦਾ। ਪੁਲਿਸ ਵਾਲੇ ਦੇ ਸਾਹਮਣੇ ਐਕਸੀਡੈਂਟ ਹੋ ਗਿਆ, ਪੁਲਿਸ ਵਾਲਾ ਮੈਨੂੰ ਕੀ ਕਹਿ ਰਿਹਾ? ਕਹਿੰਦਾ ਸਾਡੀ ਗੱਡੀ ਤਾਂ ਵੱਜੀ ਨਹੀਂ ਹੈਗੀ, ਵੀ ਅਸੀਂ ਵੀ ਤਾਂ ਆਏ ਆ, ਵੀ ਤੂੰ ਤਾਂ ਉਰੇ ਰੋਜ਼ ਦਾ ਲੰਘ ਰਿਹਾ, ਤੇਰੀ ਗੱਡੀ ਕਿਵੇਂ ਵੱਜੂਗੀ? ਜਿਹੜਾ ਬੰਦਾ ਨਵਾਂ ਹੈਗਾ, ਹੁਣ ਜਿਵੇਂ ਧੁੰਦ ਹੁਣ ਥੋੜੀ ਜਿਹੀ ਘਟ ਚੁੱਕੀ ਹੈ, ਟਾਈਮ ਇੰਨਾ ਹੋ ਗਿਆ ਅੱਠ ਵਜੇ ਦਾ, ਬਹੁਤ ਬੁਰਾ ਹਾਲ ਸੀਗਾ ਉਰੇ। ਗੱਡੀਆਂ ਤੁਸੀਂ ਦੇਖ ਹੀ ਰਹੇ ਹੋਗੇ ਅੱਗੇ ਆ। ਹੁਣ ਥੋੜੀ ਬਹੁਤੀ ਵਿਜ਼ੀਬਿਲਟੀ ਵੱਧ ਗਈ, ਜਿਸ ਦੇ ਕਾਰਨ ਥੋੜਾ ਜਿਹਾ ਹੱਲ ਹੋ ਗਿਆ। ਚਲੋ ਵਿਜ਼ੀਬਿਲਟੀ ਹੁਣ ਹੋ ਗਈ ਆ। ਢੋਲ ਬਾਕੀ ਇੱਧਰ ਰੱਖੇ ਹੋਏ ਨੇਗੇ, ਇੱਧਰ ਤਾਂ ਨਹੀਂ ਹੁਣ ਕੁਝ ਹੁੰਦਾ ਹੈਗਾ, ਪਰ ਰਾਤ ਨੂੰ ਤੇ ਕੱਲ ਨੂੰ ਦੁਬਾਰਾ ਇਹ ਘਟਨਾ ਹੋਣ ਦਾ ਪੂਰਾ ਡਰ ਹੈ। ਰੋਜ਼ ਸਵੇਰੇ ਉਰੇ ਧੁੰਦ ਚੋਂ ਅਫਸਰ ਵੀ ਲੰਘਦੇ ਨੇ ਸਾਰੇ ਸੰਗਰੂਰ ਦੇ, ਬਾਹਰੋਂ ਹੀ ਮੇਰੇ ਹਿਸਾਬ ਨਾਲ ਬਾਹਰੋਂ ਆਉਂਦੇ ਨੇਗੇ ਜਾਂ ਉਰੋਂ ਲੰਘਦੇ ਨੇ, ਚੰਡੀਗੜ੍ਹ ਜਾਂਦੇ ਨੇਗੇ, ਸਾਰੇ ਅਫਸਰ ਲੰਘਦੇ ਨੇ। ਯਾਰ ਕਿੱਡੀ ਛੋਟੀ ਛੋਟੀਆਂ ਚੀਜ਼ਾਂ ਹੁੰਦੀਆਂ ਨੇ ਧਿਆਨ ਦੇਣ ਵਾਲੀਆਂ। ਹੁਣ ਆਹ ਚੀਜ਼ ਕਰਕੇ ਕਿੱਡਾ ਨੁਕਸਾਨ ਹੋ ਰਿਹਾ ਲੋਕਾਂ ਦਾ। ਗੱਡੀਆਂ ਟੁੱਟੀਆਂ ਤੁਹਾਡੇ ਸਾਹਮਣੇ ਪਈਆਂ ਨੇ, ਟਰੱਕ ਉਰੇ ਚੜ੍ਹਿਆ ਹੈਗਾ, ਠੀਕ ਹੈ। ਰਾਤ ਦੇ ਕਿੰਨੇ ਉਰੇ ਹੋਰ ਨੁਕਸਾਨ ਹੋਏ ਨੇ, ਜਿਹੜੇ ਬਾਹਰਲੇ ਸੀ ਵਿਚਾਰੇ ਜਾਨ ਬਚੀ ਤੇ ਚਲੇ ਗਏ, ਕੋਈ ਕੰਪਲੇਂਟ ਨਹੀਂ ਕੀਤੀ। ਕੰਪਲੇਂਟ ਵੀ ਕਿਹਨੂੰ ਕਰੀਏ ਹੁਣ? ਘੰਟਾ ਤਾਂ ਮੈਨੂੰ ਹੋ ਗਿਆ, ਮੈਂ ਸੰਗਰੂਰ ਦਾ ਰਹਿਣ ਵਾਲਾ, ਮੈਨੂੰ ਨਹੀਂ ਪਤਾ ਲੱਗ ਰਿਹਾ ਵੀ ਮੈਂ ਕਿਹਨੂੰ ਕਰਾਂ। ਜੇ ਰੋਡ ਅਥਾਰਟੀ ਨੂੰ ਕਰਦਾ ਉਹ ਜਵਾਬ ਦੇ ਜਾਂਦੇ ਨੇ। ਆ ਗੱਡੀਆਂ ਦੇ ਟੁੱਟੇ ਹੋਏ, ਆ ਗੱਡੀਆਂ ਦੇ ਪਾਰਟ ਟੁੱਟੇ ਹੋਏ, ਰੇਡੀਏਟਰ ਦਾ ਦੇਖੋ ਕੂਲੈਂਟ ਨਿਕਲਿਆ ਹੋਇਆ। ਆ ਦੇਖੋ ਗੱਡੀਆਂ ਦੇ ਪਾਰਟ ਟੁੱਟੇ ਹੋਏ ਸਾਰੇ, ਠੀਕ ਹੈ ਜੀ। ਆ ਗੱਡੀਆਂ ਦੇ ਸਾਰੇ ਪਾਰਟ ਦੇਖ ਲਓ, ਆ ਦੇਖ ਲਓ ਗੱਡੀ ਦੇ ਪਾਰਟ, ਬੰਪਰ ਆ ਥਾਰ ਦਾ ਕਿਸ ਦਾ ਟੁੱਟਿਆ ਹੋਇਆ। ਆ ਆ ਜਿਹੜੀਆਂ ਦੋ ਗੱਡੀਆਂ ਖੜੀਆਂ ਨੇ ਇਹਨਾਂ ਦੇ ਪਾਰਟ ਨੇ। ਆ ਲਓ ਥਾਰ ਦਾ ਬੰਪਰ ਟੁੱਟਿਆ ਹੋਇਆ। ਅ ਅਜੀਤ ਨਿਊਜ਼ਪੇਪਰ ਤੋਂ ਫੋਨ ਆ ਰਿਹਾ ਸਤਿਅਮ ਜੀ ਦਾ। ਹਾਂਜੀ ਸਰ, ਸਤਿ ਸ਼੍ਰੀ ਅਕਾਲ। Thank you sir. ਇੱਕ ਤੇ ਪਹਿਲਾਂ ਉਹ ਤਾਂ ਹੈਗਾ। ਅੱਛਾ ਜੀ, ਹਾਂਜੀ ਹਾਂਜੀ, ਤੁਸੀਂ ਮਾੜਾ ਜਿਹਾ ਕਰਿਓ ਬੇਨਤੀ ਜੇ ਕਿਸੇ ਨੂੰ ਕਰ ਸਕਦੇ ਆ ਆਪਾਂ। ਇੱਕ ਇੱਕ ਕੋਈ ਪੁਲਿਸ ਨੂੰ ਨਾ ਜੀ, ਦੋਨੇ ਪਾਸੇ ਪੁਲਿਸ ਵਾਲੇ ਸਲੋ ਕਰਾਉਣ ਵਾਸਤੇ ਜਦੋਂ ਜਦੋਂ ਧੁੰਦ ਹੈਗੀ ਉਹਨਾਂ ਟਾਈਮ ਖੜ ਜਾਣ, ਉਹਦੇ ਨਾਲ ਵੀ ਜਦੋਂ ਤੱਕ ਡਿਵਾਈਡਰ ਨਹੀਂ ਬਣਦੇ ਰੋਡ ਤੇ। ਠੀਕ ਹੈ ਜੀ, ਨੈਸ਼ਨਲ ਹਾਈਵੇ ਨਾਲ ਹੀ ਹੋਊਗਾ ਹੱਲ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਅਜੇ ਐਕਸੀਅਨ ਨੇ ਨਾ ਜੀ। ਚਲੋ thank you sir, thank you. ਕਰਵਾ ਦਿਓ, ਬਾਕੀ ਲੋਕਲ ਪੁਲਿਸ ਨੂੰ ਵੀ ਤੁਸੀਂ ਇੱਕ ਵਾਰ ਕਰ ਦਿਓ ਫੋਨ। ਹਾਂਜੀ, thank you sir, thank you sir.
ਮੈਂ ਇਹਨਾਂ ਨੂੰ ਕਹਿੰਦਾ ਤੁਹਾਡੀ ਇੰਸ਼ੋਰੈਂਸ ਹੈ ਤਾਂ ਇੰਸ਼ੋਰੈਂਸ ਦੀ ਰਿਪੋਰਟ ਪਵਾ।
ਹਾਂਜੀ, ਰਿਪੋਰਟ ਇੰਸ਼ੋਰੈਂਸ ਦੀ ਪਵਾ ਲਓ ਇਹਨਾਂ ਨੂੰ ਕਿ ਲੈ ਲਓ। ਬਾਹਰਲੇ ਨੇ ਜੀ, ਡਰ ਜਾਂਦੇ ਨੇ ਅਗਲੇ।
ਨਹੀਂ, ਮੈਂ ਉਹ ਗੱਲ ਮੰਨਦਾ, ਆਪਣੇ ਤੋਂ ਜਿੰਨੀ ਸਹਾਇਤਾ ਹੋ ਸਕਦੀ ਕਰ।
ਹਾਂਜੀ ਹਾਂਜੀ। ਨਾ, thank you sir, ਬਹੁਤ ਬਹੁਤ ਧੰਨਵਾਦ ਤੁਹਾਡਾ।
ਅਥਾਰਟੀ ਜਾਂ ਅਥਾਰਟੀ ਹਾਈਵੇ ਅਥਾਰਟੀ ਦਾ ਕੰਮ ਹੈ, ਸਾਡਾ ਕੰਮ ਨਹੀਂ।
ਨਹੀਂ ਨਹੀਂ, ਹੁਣ ਵਿਜ਼ੀਬਿਲਟੀ ਵੱਧ ਗਈ ਪਹਿਲਾਂ ਨਾਲੋਂ, ਹੁਣ ਥੋੜਾ ਜਿਹਾ ਖਤਰਾ ਘੱਟ ਆ, ਪਹਿਲਾਂ ਤਾਂ ਜ਼ੀਰੋ ਵਿਜ਼ੀਬਿਲਟੀ। ਦੁਬਾਰੇ ਫਿਰ ਧੁੰਦ ਜੀ ਹੋ ਗਈ। ਮੈਂ ਮੈਂ ਨਾ ਅੱਠ ਵਜੇ ਉਰੇ ਪਹੁੰਚ ਗਿਆ ਸੀਗਾ ਤੇ ਉਸ ਤੋਂ ਬਾਅਦ ਇੱਧਰ ਉੱਧਰ ਹੀ ਹੋ ਰਹੇ ਵੀ ਉੱਧਰ ਕੋਈ ਓਕੇ ਹੈ, ਢੋਲ ਢੂਲ ਇੱਧਰ ਉੱਧਰ ਤਾਂ ਨਹੀਂ ਹੋ ਗਿਆ। ਉਸ ਤੋਂ ਬਾਅਦ ਕਦੇ ਇੱਧਰ ਆ ਰਹੇ, ਇੱਧਰ ਕੁਝ ਵੱਜਦਾ ਹੈਗਾ। ਸਵੇਰ ਦਾ ਅੱਠ ਵਜੇ ਦਾ ਹੀ ਫਿਰਦਾ। ਤੇ ਮਾੜਾ ਜਿਹਾ ਜੇ ਕਿਸੇ ਦਾ ਮੇਰੇ ਜਿਵੇਂ ਹੁਣ ਅਜੀਤ ਤੋਂ ਸਤਿਅਮ ਜੀ ਦਾ ਫੋਨ ਆ ਗਿਆ ਸੀ, ਅਜੀਤ ਅਖਬਾਰ ਤੋਂ, ਤੇ ਵਜਿੰਦਰ ਸਿੰਗਲਾ ਦਾ ਫੋਨ ਆ ਗਿਆ ਸੀਗਾ। ਤੇ ਜੇ ਕੋਈ ਲੋਕਲ ਭਰਾ ਕੋਈ ਹੋਰ ਹਨਾ ਵੀ ਜਿਹੜਾ ਕੁਝ ਕਿਸੇ ਨੂੰ ਕੋਈ ਕਹਿ ਸਕਦਾ ਯਾਰ ਇਹਦਾ ਹੱਲ ਕਰਵਾ ਲਓ ਤੇ ਤਾਂ ਜੋ ਵੱਡਾ ਨੁਕਸਾਨ ਨਾ ਹੋਵੇ।